ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਜੀ ਬਿਲਕੁਲ ਨਵੀਂ ਨਕੋਰ ਵੀਡੀਓ ਦੇ ਵਿੱਚ। ਮੈਂ ਜੁੜਿਆ ਜੀ ਤੁਹਾਡਾ ਆਪਣਾ ਗੁਰਿੰਦਰ, ਤੁਹਾਡੇ ਲਈ ਇੱਕ ਹੋਰ ਮੋਟੀਵੇਸ਼ਨ ਲੈ ਕੇ। ਤੇ ਜਿਹੜੀ ਅੱਜ ਗੱਲਬਾਤ ਕਰਨੀ ਆ, ਉਹ ਵੀ ਇੱਕ ਲੋੜ ਆ ਸਮੇਂ ਦੀ। ਅੱਜ ਬੇਰੁਜ਼ਗਾਰੀ ਬਹੁਤ ਜ਼ਿਆਦਾ ਹੋ ਚੁੱਕੀ ਆ ਤੇ ਜਿਹੜੀ ਨੌਜਵਾਨੀ ਆ ਖਾਸ ਤੌਰ ਤੇ, ਉਹ ਜੂਝ ਰਹੀ ਆ ਆਪਣੀ ਜ਼ਿੰਦਗੀ ਦੇ ਨਾਲ। ਪੈਸਾ ਕਮਾਉਣ ਦੇ ਲਈ ਤਰ੍ਹਾਂ ਤਰ੍ਹਾਂ ਦੇ ਜਿਹੜੇ ਤਰੀਕੇ ਆ ਉਹ ਅਪਣਾ ਰਹੀ ਆ। ਕੋਈ ਲੋਕ ਕਾਮਯਾਬ ਵੀ ਹੋ ਰਹੇ ਆ, ਕਈ ਵਿਚਾਰੇ ਸਟਰਗਲ ਬਹੁਤ ਦੇਰ ਤੋਂ ਕਰ ਰਹੇ ਨੇ, ਉਹਨਾਂ ਨੂੰ ਕਾਮਯਾਬੀ ਨਹੀਂ ਮਿਲ ਰਹੀ। ਸੋ ਉਹਨਾਂ ਦੇ ਲਈ ਅੱਜ ਖਾਸ ਵੀਡੀਓ ਆ। ਇਹ ਪੰਜ ਗੱਲਾਂ ਹਮੇਸ਼ਾ ਆਪਣੇ ਜ਼ਿਹਨ ਦੇ ਵਿੱਚ ਰੱਖਿਓ, ਤੁਸੀਂ ਜ਼ਰੂਰ ਕਾਮਯਾਬ ਹੋਵੋਗੇ। ਤੇ ਜੇ ਨਹੀਂ ਵੀ ਹੋ ਰਹੇ ਤਾਂ ਤੁਹਾਨੂੰ ਇਹ ਪੰਜ ਗੱਲਾਂ ਕਦੇ ਵੀ ਗਿਰਨ ਨਹੀਂ ਦੇਣਗੀਆਂ, ਤੁਹਾਡਾ ਹੌਸਲਾ ਨਹੀਂ ਟੁੱਟਣ ਦੇਣਗੀਆਂ। ਸੋ ਆਜੋ ਜੀ, ਤਿਆਰ ਰਹੋ ਇਹ ਮੋਟੀਵੇਸ਼ਨ ਲੈਣ ਦੇ ਲਈ। ਕਰਦੇ ਹਾਂ ਸ਼ੁਰੂ ਵੀਡੀਓ ਨੂੰ। ਪਹਿਲੀ ਗੱਲ ਹਮੇਸ਼ਾ ਯਾਦ ਰੱਖਣੀ ਆ ਜੀ, ਨਤੀਜਿਆਂ ਦੇ ਲਈ ਕਦੇ ਵੀ ਕਾਹਲੀ ਨਹੀਂ ਕਰਨੀ। ਬਹੁਤ ਸਾਰੇ ਲੋਕਾਂ ਦੀ ਇਹ ਸਮੱਸਿਆ ਵਾ, ਉਹ ਨਾ ਇੱਕਦਮ ਨਤੀਜੇ ਭਾਲਦੇ ਆ ਵੀ ਅਸੀਂ ਜੋ ਵੀ ਕਰਮ ਕਰ ਰਹੇ ਆ, ਮਿਹਨਤ ਕਰ ਰਹੇ ਆ, ਵੀ ਮੈਨੂੰ ਰਿਜ਼ਲਟ ਮਿਲ ਜਾਣ। ਕਦੇ ਵੀ ਇੱਕਦਮ ਨਤੀਜੇ ਬਾਹਰ ਨਹੀਂ ਆਉਂਦੇ ਹੁੰਦੇ, ਉਹਦੇ ਲਈ ਆਪਾਂ ਨੂੰ ਸਬਰ ਰੱਖਣਾ ਪੈਂਦਾ ਵਾ, ਇੰਤਜ਼ਾਰ ਕਰਨਾ ਪੈਂਦਾ ਵਾ। ਕੋਈ ਸ਼ਾਰਟਕੱਟ ਨਹੀਂ ਹੈ, ਕੋਈ ਵੀ ਇਹੋ ਜਿਹਾ ਤਰੀਕਾ ਨਹੀਂ ਆ ਕਿ ਦਿਨਾਂ ਦੇ ਵਿੱਚ ਤੁਹਾਡੇ ਕੋਲ ਬਹੁਤ ਸਾਰਾ ਪੈਸਾ ਆ ਜੇ, ਤੁਹਾਡੀ ਬੱਲੇ ਬੱਲੇ ਹੋ ਜੇ, ਤੁਸੀਂ ਕਾਮਯਾਬ ਹੋ ਜਾਓ। ਜੇ ਸਹੀ ਤਰੀਕੇ ਦੇ ਨਾਲ ਚੱਲਣਾ, ਜੇ ਸਹੀ ਕੰਮ ਕਰਨਾ, ਇਮਾਨਦਾਰੀ ਦੇ ਨਾਲ ਜੇ ਕੰਮ ਕਰਨਾ। ਹਾਂ, ਬਹੁਤ ਘੱਟ ਕੇਸਾਂ ਦੇ ਵਿੱਚ ਇੱਦਾਂ ਹੋ ਸਕਦਾ, ਪਰ ਉਹਨਾਂ ਨੂੰ ਦੇਖ ਕੇ ਤੁਸੀਂ ਨਹੀਂ ਐਵੇਂ ਇਹ ਸੋਚੀ ਜਾਣਾ ਵੀ ਮੈਂ ਕਿਉਂ ਨਹੀਂ ਕਾਮਯਾਬ ਹੋ ਪਾ ਰਿਹਾ। ਜਿੱਦਾਂ ਮੈਂ ਗੱਲ ਸਬਰ ਦੀ ਕੀਤੀ ਆ, ਸਬਰ ਹੋਣਾ ਤੁਹਾਡੇ ਵਿੱਚ ਬਹੁਤ ਜ਼ਰੂਰੀ ਆ, ਆਪਣੀ ਮਿਹਨਤ 'ਤੇ ਯਕੀਨ ਹੋਣਾ ਬਹੁਤ ਜ਼ਰੂਰੀ ਆ। ਅਤੇ ਤੁਸੀਂ ਕਈ ਸਾਲ ਵੀ ਹੋ ਸਕਦਾ ਤੁਹਾਨੂੰ ਲੱਗ ਜਾਣ, ਹੋ ਸਕਦਾ ਤੁਹਾਨੂੰ ਮਹੀਨਿਆਂ ਦੇ ਵਿੱਚ ਕਾਮਯਾਬੀ ਮਿਲ ਜੇ, ਹਾਂ ਮਿਲਦੀ ਜ਼ਰੂਰ ਆ। ਇਹ ਗੱਲ ਤੈਅ ਆ ਕਿ ਜੇ ਤੁਸੀਂ ਮਿਹਨਤ ਕਰ ਰਹੇ ਹੋ, ਉਹਦਾ ਫਲ ਤੁਹਾਨੂੰ ਮਿਲਣਾ ਹੀ ਮਿਲਣਾ ਵਾ। ਕਹਿੰਦੇ ਹੁੰਦੇ ਆ ਨਾ ਕਿ ਦੇਰ ਆ ਅੰਧੇਰ ਬਿਲਕੁਲ ਨਹੀਂ ਹੈਗੀ। ਦੂਜੀ ਗੱਲ ਯਾਦ ਰੱਖਿਓ ਜੀ, ਆਪਣੀਆਂ ਨਾ ਹਾਰਾਂ ਨਾ ਗਿਣੀ ਜਾਇਆ ਕਰੋ। ਇਹ ਕਈ ਲੋਕਾਂ ਨੂੰ ਆਦਤ ਹੁੰਦੀ ਆ, ਉਹ ਆਪਣੀਆਂ ਜੋ ਵੀ ਉਹਨਾਂ ਦੇ ਫੇਲੀਅਰਸ ਨੇ, ਜੋ ਇਹਨਾਂ ਉਹਨਾਂ ਨੇ ਰਿਸਕ ਲਏ ਸੀ ਜ਼ਿੰਦਗੀ 'ਚ, ਉਹਨਾਂ 'ਚ ਉਹਨਾਂ ਨੂੰ ਹਾਰ ਮਿਲ ਗਈ ਤਾਂ ਉਹ ਯਾਦ ਰੱਖਦੇ ਆ। ਉਹ ਕਹਿਣਗੇ ਜੀ ਉਹ ਫਲਾਣਾ ਕੰਮ ਕੀਤਾ ਸੀ ਸਾਡਾ ਉਹ ਵੀ ਨਹੀਂ ਚੱਲਿਆ, ਉਹ ਫਲਾਣਾ ਕੰਮ ਕੀਤਾ ਉਹਦੇ 'ਚ ਸਾਨੂੰ ਘਾਟਾ ਪੈ ਗਿਆ, ਨੌਕਰੀ ਕੀਤੀ ਮੇਰੇ ਤੋਂ ਉਹ ਨਹੀਂ ਹੋਈ। ਫਿਰ ਲੋਕਾਂ 'ਚ ਵੀ ਸੁਣਾਉਂਦੇ ਨੇ ਕਈ ਵੀ ਯਾਰ ਮੈਂ ਬੜੇ ਕੰਮ ਕੀਤੇ, ਮੇਰਾ ਤਾਂ ਕੁਝ ਨਹੀਂ ਬਣਿਆ। ਇਹਦਾ ਮਤਲਬ ਪਤਾ ਕੀ ਆ ਕਿ ਤੁਸੀਂ ਇੱਕ ਨੈਗੇਟਿਵ ਐਨਰਜੀ ਆਪਣੇ ਆਪ ਨੂੰ ਦੇ ਰਹੇ ਹੋ, ਨੈਗੇਟਿਵਿਟੀ ਤੁਸੀਂ ਆਪ ਪੈਦਾ ਕਰ ਰਹੇ ਹੋ। ਸੋ ਉਹਦੇ ਵਿੱਚੋਂ ਆਪਾਂ ਕਿਵੇਂ ਜਿੱਤਾਂ ਨੂੰ ਕੱਢ ਲਾਂਗੇ ਨੈਗੇਟਿਵਿਟੀ ਦੇ ਵਿੱਚੋਂ? ਹਮੇਸ਼ਾ ਪੋਜ਼ੀਟਿਵ ਰਹੋ। ਇੱਕ ਨਾ ਬਹੁਤ ਮਸ਼ਹੂਰ ਮਿਸਾਲ ਜਿਹੜੀ ਬਹੁਤ ਸਾਰੀਆਂ ਵੀਡੀਓਜ਼ ਦੇ ਵਿੱਚ ਤੁਸੀਂ ਸੁਣੀ ਹੋਊਗੀ, ਕੇ ਐਫ ਸੀ ਵਾਲੇ ਜਿਹੜੇ ਉਹ ਬਜ਼ੁਰਗ ਬਾਬਾ ਜੀ ਦੀ ਫੋਟੋ ਲੱਗੀ ਹੁੰਦੀ ਹੈ, ਉਹਨਾਂ ਦੀ ਕਹਾਣੀ ਆ ਕੈਂਟਕੀ ਫਰਾਈਡ ਚਿਕਨ, ਜਿੱਥੇ ਤੱਕ ਮੇਰੀ ਜਾਣਕਾਰੀ ਆ ਉਹਦਾ ਉਹਦੀ ਫੁੱਲ ਫਾਰਮ ਆ। ਅਤੇ ਉਹਨਾਂ ਦਾ ਕਿੱਸਾ ਵਾ ਕਿ ਉਹ ਪੈਂਹਠ ਸੱਤਰ ਸਾਲ ਦੀ ਉਮਰ 'ਚ ਜਾ ਕੇ ਕਾਮਯਾਬ ਹੋਏ ਸੀ।
ਬਹੁਤ ਉਹਨਾਂ ਨੇ ਹਾਰਾਂ ਦੇਖੀਆਂ, ਪਤਾ ਨਹੀਂ ਕਿੰਨੇ ਕੁ ਪਾਪੜ ਉਹਨਾਂ ਨੇ ਜ਼ਿੰਦਗੀ 'ਚ ਵੇਲੇ ਅਤੇ ਉਹ ਕਾਮਯਾਬ ਨਹੀਂ ਹੋਏ। ਪਰ ਜੋ ਹੁਣ ਆਪਣੀ ਮਿਹਨਤ ਜਾਰੀ ਰੱਖੀ ਉਹਨਾਂ ਨੇ, ਉਹਨਾਂ ਨੇ ਤਜਰਬੇ ਜਾਰੀ ਰੱਖੇ ਅਤੇ ਇੱਕ ਨਾ ਇੱਕ ਦਿਨ ਜ਼ਰੂਰ ਕਾਮਯਾਬੀ ਮਿਲੀ। ਤਾਂ ਜ਼ਰੂਰੀ ਨਹੀਂ ਤੁਹਾਨੂੰ ਪੈਂਹਠ ਸੱਤਰ ਸਾਲ ਦੀ ਉਮਰ 'ਚ ਜਾ ਕੇ ਕਾਮਯਾਬੀ ਮਿਲਣੀ ਆ, ਉਹ ਤਾਂ ਉਹਨਾਂ ਦੀ ਕਹਾਣੀ ਆ, ਤੁਹਾਡੀ ਕਹਾਣੀ ਵੱਖਰੀ ਵੀ ਹੋ ਸਕਦੀ ਆ। ਤੀਜਾ ਪੁਆਇੰਟ ਵੀ ਇਹਦੇ ਨਾਲ ਮਿਲਦਾ ਜੁਲਦਾ ਹੀ ਆ ਜੀ ਕਿ ਆਪਣੀ ਉਮਰ ਨਾ ਦੇਖੀ ਜਾਇਆ ਕਰੋ। ਇਹ ਵੀ ਬੜੇ ਲੋਕਾਂ ਨੂੰ ਆਦਤ ਹੁੰਦੀ ਆ, ਹਾਏ ਮੇਰੀ ਇੰਨੀ ਉਮਰ ਹੋ ਗਈ, ਮੈਂ ਇੰਨੇ ਸਾਲਾਂ ਦਾ ਹੋ ਗਿਆ, ਮੇਰਾ ਕੁਝ ਬਣਿਆ ਹੀ ਨਹੀਂ, ਮੈਂ ਤਾਂ ਓਨਾ ਪੈਸਾ ਕਮਾ ਹੀ ਨਹੀਂ ਸਕਿਆ, ਮੇਰੀ ਤਾਂ ਸਾਰੀ ਉਮਰ ਐਂ ਹੀ ਲੰਘ ਗਈ, ਬਾਕੀ ਦੀ ਵੀ ਐਂ ਲੰਘ ਜਾਣੀ ਆ। ਫਿਰ ਇਹ ਵੀ ਤਾਂ ਇੱਕ ਨੈਗੇਟਿਵਿਟੀ ਦੇ ਰਹੇ ਹੋ ਤੁਸੀਂ ਆਪਣੇ ਆਪ ਨੂੰ। ਫਿਰ ਕੀ ਹੋ ਗਿਆ ਜੇ ਤੁਹਾਡੇ ਤੋਂ ਘੱਟ ਉਮਰ ਵਾਲੇ ਪਹਿਲਾਂ ਕਾਮਯਾਬ ਹੋ ਗਏ, ਤੁਹਾਡੇ ਤੋਂ ਜ਼ਿਆਦਾ ਪੈਸਾ ਕਮਾ ਗਏ? ਇਹਦਾ ਮਤਲਬ ਇਹ ਥੋੜ੍ਹੀ ਆ ਕਿ ਤੁਸੀਂ ਨਿਕੰਮੇ ਹੋ। ਤੁਸੀਂ ਆਪਣਾ ਨਾ ਮੁਲਾਂਕਣ ਕਰੋ ਕਿ ਕੀ ਤੁਸੀਂ ਕਰਮ ਸਹੀ ਕੀਤਾ, ਮਿਹਨਤ ਸਹੀ ਕੀਤੀ, ਨੀਤ ਤੁਸੀਂ ਸੱਚੀ ਰੱਖੀ, ਤੁਸੀਂ ਐਕਸਪੈਰੀਮੈਂਟ ਕੀਤੇ ਆ ਜ਼ਿੰਦਗੀ ਦੇ ਨਾਲ, ਕੁਝ ਵੱਡਾ ਸੋਚਿਆ, ਥੋੜ੍ਹੇ ਬਹੁਤੇ ਰਿਸਕ ਜ਼ਿੰਦਗੀ 'ਚ ਲਏ ਨੇ। ਜੇ ਸਾਰਾ ਕੁਝ ਕਰ ਰਹੇ ਹੋ ਤਾਂ ਕੋਈ ਗੱਲ ਨਹੀਂ, ਘਬਰਾਇਓ ਨਾ। ਪਰਮਾਤਮਾ ਸਭ ਨੂੰ ਭਾਗ ਲਾਉਂਦਾ, ਸਾਰਿਆਂ ਦੀ ਮਿਹਨਤ ਨੂੰ ਭਾਗ ਲਾਉਂਦਾ। ਜਿੱਦਾਂ ਮੈਂ ਗੱਲ ਕਹੀ ਆ, ਕਿਸੇ ਦੇ ਪਹਿਲਾਂ ਅਤੇ ਕਿਸੇ ਨੂੰ ਬਾਅਦ 'ਚ ਉਹ ਫਲ ਜ਼ਰੂਰ ਦਿੰਦਾ। ਬਸ ਤੁਸੀਂ ਨਹੀਂ ਡੋਲਣਾ, ਆਪਣੀ ਮਿਹਨਤ ਤੋਂ ਯਕੀਨ ਨਹੀਂ ਡੋਲਣ ਦੇਣਾ ਅਤੇ ਇੱਕ ਪਰਮਾਤਮਾ ਤੋਂ ਯਕੀਨ ਨਹੀਂ ਡੋਲਣ ਦੇਣਾ। ਅਤੇ ਇੱਥੇ ਵੀ ਉਹ ਜਿਹੜਾ ਕੇ ਐਫ ਸੀ ਵਾਲੀ ਗੱਲ ਤੁਸੀਂ ਲਾਗੂ ਕਰ ਸਕਦੇ ਹੋ, ਕਿਉਂਕਿ ਉਮਰ ਉਹਨਾਂ ਦੀ ਵੀ ਬਹੁਤ ਜ਼ਿਆਦਾ ਸੀ। ਚੌਥਾ ਪੁਆਇੰਟ ਆ ਜੀ, ਦੂਜੇ ਦੀ ਜਿੱਤ ਤੋਂ ਸਿੱਖੋ, ਉਹ ਤੋਂ ਮੋਟੀਵੇਸ਼ਨ ਲਓ, ਨਾ ਕਿ ਉਹਦੇ ਤੋਂ ਜੈਲਸੀ ਕਰੋ ਵੀ ਯਾਰ ਇਹ ਕਿਉਂ ਕਾਮਯਾਬ ਹੋ ਗਿਆ, ਸਾਡਾ ਤਾਂ ਕੁਝ ਨਹੀਂ ਬਣਿਆ, ਫਿਰ ਉਹੀ ਨੈਗੇਟਿਵ ਫੀਲ। ਤੁਸੀਂ ਇਹ ਦੇਖੋ ਵੀ ਉਹਨੇ ਇਹੋ ਜਿਹਾ ਕੀ ਕੀਤਾ ਕਿ ਉਹ ਕਾਮਯਾਬ ਹੋ ਗਿਆ, ਉਹ ਤੋਂ ਇੱਕ ਸਿੱਖਿਆ ਲੈਣ ਦੀ ਕੋਸ਼ਿਸ਼ ਕਰੋ। ਪਰ ਜੇ ਸਾਹਮਣੇ ਵਾਲੇ ਦੀ ਕਾਮਯਾਬੀ ਸਹੀ ਆ, ਜੇ ਉਹ ਇਮਾਨਦਾਰੀ ਦੇ ਨਾਲ ਕਾਮਯਾਬ ਹੋਇਆ, ਤੇ ਠੱਗੀਆਂ ਠੋਰੀਆਂ ਮਾਰ ਕੇ ਤਾਂ ਤੁਸੀਂ ਪੈਸਾ ਜੇ ਕਮਾ ਵੀ ਲਿਆ ਤੇ ਉਹਦਾ ਉਹ ਪੈਸਾ ਕਮਾਉਣ ਦਾ ਫਾਇਦਾ ਵੀ ਨਹੀਂ ਕੋਈ, ਉਹ ਥੋੜ੍ਹੀ ਦੇਰ ਦਾ ਮਹਿਮਾਨ ਹੁੰਦਾ, ਉਹਦੇ 'ਚ ਸਕੂਨ ਨਹੀਂ ਲੱਭਣਾ ਤੁਹਾਨੂੰ, ਪੈਸਾ ਜ਼ਰੂਰ ਆ ਜਾਊਗਾ। ਸੋ ਉਹ ਰਾਹ 'ਤੇ ਤਾਂ ਆਪਾਂ ਜਾਣਾ ਨਹੀਂ, ਸਹੀ ਤਰੀਕੇ ਦੇ ਨਾਲ ਆਪਾਂ ਕੰਮ ਕਰਨਾ। ਜਦੋਂ ਵੀ ਤੁਹਾਡੇ ਮੂਹਰੇ ਕੋਈ ਆਸ-ਪਾਸ ਇਹੋ ਜਿਹਾ ਤੁਹਾਨੂੰ ਉਦਾਹਰਣ ਮਿਲਦਾ, ਕੋਈ ਮਿਸਾਲ ਤੁਹਾਨੂੰ ਵੀਡੀਓ ਦੇ ਜ਼ਰੀਏ ਤੁਹਾਡੇ ਤੱਕ ਪਹੁੰਚਦੀ ਆ, ਕੋਈ motivationalvideo ਆ ਕਿਸੇ ਪਰਸਨ ਦੀ, ਤੁਹਾਡੇ ਤੋਂ ਘੱਟ ਉਮਰ ਵਾਲੇ ਬੰਦੇ ਦੀ ਜਿਹਨੇ ਜ਼ਿੰਦਗੀ 'ਚ ਕੁਝ ਵੱਖਰਾ ਕੀਤਾ, ਉਹਦੇ ਤੋਂ ਸਿੱਖਿਆ ਕਰੋ, ਨਾ ਕਿ ਉਹਨੂੰ ਨੈਗੇਟਿਵ ਕਮੈਂਟ ਕਰਿਆ ਕਰੋ ਵੀ ਉਹਨੇ ਇਹੋ ਜਿਹਾ ਕੀ ਕੀਤਾ ਅਤੇ ਜਿਹੜਾ ਅਸੀਂ ਕਰ ਸਕਦੇ ਹਾਂ ਅਤੇ ਅਸੀਂ ਵੀ ਕਾਮਯਾਬ ਹੋ ਸਕਦੇ ਹਾਂ। ਹੁਣ ਆਉਂਦਾ ਜੀ ਆਖਰੀ ਪੁਆਇੰਟ ਅਤੇ ਇਸ ਵੀਡੀਓ ਦੀ ਆਖਰੀ ਸਲਾਹ ਕਿ ਕਦੇ ਵੀ ਹੌਸਲਾ ਨਾ ਛੱਡਿਓ। ਬਹੁਤ ਸਾਰੇ ਲੋਕ ਇਹ ਗਲਤੀ ਕਰ ਜਾਂਦੇ ਨੇ, ਕਹਿ ਦਿੰਦੇ ਨੇ ਵੀ ਯਾਰ ਲੰਘ ਗਈ ਹੁਣ ਤਾਂ ਜ਼ਿੰਦਗੀ, ਹੁਣ ਕੀ ਬਣਨਾ, ਬਾਕੀ ਦੀ ਵੀ ਇੱਦਾਂ ਹੀ ਲੰਘ ਜੂਗੀ। ਇਹ ਕੌੜਾ ਜਿਹਾ ਘੁੱਟ ਭਰ ਲੈਂਦੇ ਆ, ਬਸ ਇਹੀ ਨਹੀਂ ਭਰਨਾ।
ਇਹ ਜ਼ਿੰਦਗੀ ਆ ਨਾ ਜਿਹੜੀ, ਇਹ ਆਖਰੀ ਦਮ ਤੱਕ ਲੜਨ ਦਾ ਨਾਮ ਆ, ਤੇ ਮੈਂ ਵੀ ਲੜ ਰਿਹਾ, ਮੈਂ ਵੀ ਤੁਹਾਡੇ ਵਰਗਾ ਹੀ ਹਾਂ, ਕੋਈ ਵੱਖਰਾ ਨਹੀਂ। ਹਾਂ, ਇੱਕ ਗੱਲ ਹਮੇਸ਼ਾ ਯਾਦ ਰੱਖਿਓ ਕਿ ਕਰਮ ਆ ਜਿਹੜਾ ਉਹ ਕਰਦੇ ਰਹੋ, ਮਿਹਨਤ ਕਰਦੇ ਰਹੋ, ਉਹਦੇ ਵਿੱਚ ਸਕੂਨ ਆ, ਉਹਦੇ ਵਿੱਚ ਹੀ ਬਰਕਤ ਆ। ਬਾਕੀ ਦੇਖੋ, ਜਿਹਨੂੰ ਤੁਸੀਂ ਜਿੱਤ ਕਹਿੰਦੇ ਹੋ, ਜਿੱਤ ਤੁਸੀਂ ਕਿਹਨੂੰ ਕਹਿੰਦੇ ਹੋ ਕਿ ਜਦੋਂ ਤੁਹਾਡੇ ਕੋਲ ਬਹੁਤ ਸਾਰਾ ਪੈਸਾ ਆ ਜਾਊਗਾ, ਤੁਸੀਂ ਹਰ ਚੀਜ਼ ਜੋ ਵੀ ਸੋਚਦੇ ਹੋ ਲੈ ਸਕੋਗੇ, ਤੁਸੀਂ ਜਿੱਥੇ ਜਾਓਗੇ ਤੁਹਾਡੀ ਬੱਲੇ ਬੱਲੇ ਹੋਊਗੀ, ਲੋਕ ਤੁਹਾਡੇ ਨਾਲ ਫੋਟੋਆਂ ਖਿਚਾਉਣਾ ਚਾਹੁੰਦੇ ਨੇ। ਬਾਕੀ ਜਿਹਦੇ ਜ਼ਿੰਦਗੀ ਦੇ ਜਿੱਦਾਂ ਦੇ ਟੀਚੇ ਨੇ, ਹੈ ਨਾ, ਉਹ ਉਹਨੂੰ ਕਾਮਯਾਬੀ ਸਮਝਦਾ ਵੀ ਉਹ ਜਿੱਤ ਹੁੰਦੀ ਆ। ਪਰ ਜੋ ਤੁਸੀਂ ਅੱਜ ਕਰਮ ਕਰ ਰਹੇ ਹੋ ਉਹਦੇ ਵਿੱਚ ਕਦੇ ਕੋਸ਼ਿਸ਼ ਕਰਿਓ ਸਕੂਨ ਲੱਭਣ ਦੀ, ਉਹ ਵੀ ਜਿੱਤ ਆ। ਤੇ ਮੈਂ ਅਕਸਰ ਕਹਿਣਾ ਹੁੰਦਾ ਕਿ ਤੁਹਾਡੀ ਪਹਿਲੀ ਜਿੱਤ ਉੱਦਣ ਹੋ ਜਾਂਦੀ ਆ ਜਿੱਦਣ ਤੁਸੀਂ ਸ਼ੁਰੂਆਤ ਕਰ ਲੈਂਦੇ ਹੋ। ਸੋ ਆਪਾਂ ਸਾਰੇ ਹੀ ਜੇਤੂ ਆ ਜੀ ਜ਼ਿੰਦਗੀ ਦੇ, ਕੋਈ ਵੀ ਹਾਰਿਆ ਹੋਇਆ ਨਹੀਂ ਹੈਗਾ ਇੱਥੇ। ਬਹੁਤ ਬਹੁਤ ਧੰਨਵਾਦ ਜੀ। ਮੈਂ ਉਮੀਦ ਕਰਦਾ ਤੁਹਾਨੂੰ ਜ਼ਰੂਰ ਹੌਸਲਾ ਮਿਲਿਆ ਹੋਊਗਾ ਇਹ ਵੀਡੀਓ ਦੇਖਣ ਤੋਂ ਬਾਅਦ। ਹੌਸਲਾ ਮਿਲਦਾ ਵਾ ਤਾਂ ਅੱਗੇ ਸ਼ੇਅਰ ਕਰ ਦਿਆ ਕਰੋ ਤੇ ਕਮੈਂਟ ਵੀ ਕਰ ਦਿਆ ਕਰੋ ਜੀ। ਕੋਈ ਹੋਰ ਫੀਡਬੈਕ ਆ, ਕੋਈ ਹੋਰ ਸਲਾਹ ਮੇਰੇ ਲਈ ਆ ਤਾਂ ਜ਼ਰੂਰ ਦਿਆ ਕਰੋ। ਅਗਲੀ ਵੀਡੀਓ 'ਚ ਬਹੁਤ ਜਲਦੀ ਮਿਲਦਾ।